ਦਿੱਤਾ ਤੂੰ ਕਵੀਸ਼ਰਾਂ ਨੂੰ ਮਾਣਦਾ ਤਿਆ ਮਾਣਦਾ ਤਿਆ ਤੇਰੀ ਰਹਿਮਤ ਨਾਲ ਸੰਗ ਤਾਂ ਚਗਾਉਂਦੇ ਹਾਂ ਤੇਰੀ ਰਹਿਮਤ ਨਾਲ ਸੰਗ ਤਾਂ ਚਗਾਉਂਦੇ ਹਾਂ ਦਿੱਤਾ ਤੂੰ ਕਵੀਸ਼ਰਾਂ ਨੂੰ ਮਾਣਦਾ ਤਿਆ ਤੇਰੀ ਰਹਿਮਤ ਨਾਲ ਸੰਗ ਤਾਂ ਚਗਾਉਂਦੇ ਹਾਂ ਦਿੱਤਾ ਤੂੰ ਕਵੀਸ਼ਰਾਂ ਨੂੰ ਮਾਣਦਾ ਤਿਆ तेरी रत न संगतां चाउ हा पउटा सेब कवी सी दवा ना रहतां दाते सोब पा रह संगतां दांत सोब पा रहां निमा बाजांव मुखो हसदा निमा निमा बाजां वारा मुखो हसदा ਬੋਲ ਜੋ ਗਲਾਬੀ ਕੁਝ ਕਹਿਣਾ ਚਾਹੁੰਦੇ ਹਾਂ ਦਿੱਤਾ ਤੂੰ ਕਵੀਸ਼ਰਾਂ ਨੂੰ ਮਾਣ ਦਾ ਤਿਆ ਤੇਰੀ ਰਹਿਮਤ ਨਾ ਸੰਗਤਾ ਚ ਗਾਉਂਦੇ ਹਾਂ ਦਿੱਤਾ ਤੂੰ ਕਵੀਸ਼ਰਾਂ ਨੂੰ ਮਾਣ ਦਾ ਤਿਆ ਤੇਰੀ ਰਹਿਮਤ ਨਾ ਸੰਗਤਾ ਚ ਗਾਉਂਦੇ ਹਾਂ ਹਾਂ ਟਾਲਾ ਨਾਲ ਮੋਰਾ ਵਰ ਤਾਉਣ ਵਾਲਿਆ ਲਾਂ ਨਾਲ ਮੋਹਰਾ ਵਾਰ ਤਉਣ ਵਾਲਿਆ ਕਵੀਆਂ ਨੂੰ ਗਲ ਨਾਲ ਲਾਉਣ ਵਾਲਿਆ ਕਵੀਆਂ ਨੂੰ ਗਲ ਨਾਲ ਲਾਉਣ ਵਾਲਿਆ ਕੋਰੜੇ ਦਤਾਰੇ ਜਦੋਂ ਬੈ ਤੇ ਗਾਵੀਏ ਕੋਰੜੇ ਦਤਾਰੇ ਜਦੋਂ ਬੈ ਤੇ ਗਾਵੀਏ ਆਮਦਾ ਅਨੰਦ ਵੀ ਉੱਚੀ ਟਾਰਾ ਲਾਉਂਦੇ ਹਾਂ ਦਿੱਤਾ ਤੂੰ ਕਵੀਸ਼ਰਾਂ ਨੂੰ ਮਾਣ ਦਾ ਤਿਆ ਤੇਰੀ ਰਹਿਮਤ ਨਾਲ ਸੰਗਤਾ ਚ ਗਾਉਂਦੇ ਹਾਂ ਦਿੱਤਾ ਤੂੰ ਕਵੀਸ਼ਰਾਂ ਨੂੰ ਮਾਣ ਦਾ ਤਿਆ ਤੇਰੀ ਰਹਿਮਤ ਨਾਲ ਸੰਗਤਾ ਚ ਗਾਉਂਦੇ ਹਾਂ ਮਾਂ ਤੋਰ ਦਿੱਤਾ ਪਿਤਾ ਦਿੱਲੀ ਦਰਬਾਰ ਨੂੰ ਝੁਕਣ पिया सिखोनी तलवार तल न चुकण पिया सिखोनिी तलवार तल दास उबले दाला सतीदास साड़ उबले दा। सती दास सतीदास साढदा ਅੱਖਾਂ ਅੱਗੇ ਸੀ ਨਿਆਰੇ ਦਾ ਲਿਆਉਂਦੇ ਹਾਂ ਦਿੱਤਾ ਤੂੰ ਕਵੀਸ਼ਰਾਂ ਨੂੰ ਮਾਣ ਦਾ ਤਿਆ ਤੇਰੀ ਰਹਿਮਤ ਨਾਲ ਸੰਗਤਾ ਚ ਗਾਉਂਦੇ ਹਾਂ ਦਿੱਤਾ ਤੂੰ ਕਵੀਸ਼ਰਾਂ ਨੂੰ ਮਾਣ ਦਾ ਤਿਆ ਤੇਰੀ ਰਹਿਮਤ ਨਾ ਸੰਗ ਤਾਂ ਚ ਗਾਉਂਦੇ ਹਾਂ ਹਾਂ ਅੰਮਰਤ ਦੇ ਕੇ ਖਾਲਸਾ ਸਜਾਲਿਆ ਆਪਣਾ ਹੀ ਰੂਪ ਸਿੰਘਾਂ ਨੂੰ ਬਣਾ ਲਿਆ ਆਪਣਾ ਹੀ ਰੂਪ ਸਿੰਘਾਂ ਨੂੰ ਬਣਾ ਲਿਆ ਫੇਰ ਮੌਤ ਕੋਲੋਂ ਡਰੀ ਕਦੇ ਨਹੀਂ ਆਉਂਦਾ ਮੌਤ ਕੋਲੋਂ ਡਰ ਕਦੇ ਨਹੀਂ ਆਉਂਦਾ ਘਾਤਰੇ 'ਚ ਜਦੋਂ ਤਲਵਾਰ ਪਾਉਂਦੇ ਹਾਂ ਦਿੱਤਾ ਤੂੰ ਕਵੀਸ਼ਰਾਂ ਨੂੰ ਮਾਣ ਦਾ ਤਿਆ ਤੇਰੀ ਰਹਿਮਤ ਨਾਲ ਸੰਗਤਾ 'ਚ ਗਾਉਂਦੇ ਹਾਂ ਦਿੱਤਾ ਤੂੰ ਕਵੀਸ਼ਰਾਂ ਨੂੰ ਮਾਣ ਦਾ ਤਿਆ ਤੇਰੀ ਰਹਿਮਤ ਨਾਲ ਸੰਗਤਾ 'ਚ ਗਾਉਂਦੇ ਹਾਂ ਆ ਵੱਡੇ ਪੁੱਤ ਵਾਰ ਸ਼ੁਕਰ ਮਨਾਉਂਦਾ ਰਿਆ ਮੁੱਖ ਵਿੱਚੋਂ ਖੁਸ਼ੀ ਦੇ ਜਕਾਰੇ ਲਾਉਂਦਾ ਰਿਆ ਮੁੱਖ ਵਿੱਚੋਂ ਖੁਸ਼ੀ ਦੇ ਜਕਾਰੇ ਲਾਉਂਦਾ ਰਿਆ ਮਾਛੀਵਾੜੇ ਮਾਹੀ ਜੀ ਨੇ ਸਾਧ ਗਾਦ ਤੇ ਮਾਛੀਵਾੜੇ ਮਾਹੀ ਜੀ ਨੇ ਸਾਧ ਗਾਦ ਤੇ ਵੇਖ ਸੀਨ ਨੀਰ ਅੱਖਾਂ ਚੋਂ ਵਹਾਉਂਦੇ ਹਾਂ ਦਿੱਤਾ ਤੂੰ ਕਵੀ ਸਰਾਨੁ ਮਾਨ ਦਾਤਿਆ ਤੇਰੀ ਰਹਿਮਤ ਨਾ ਸੰਗਤਾ ਚ ਗਾਉਂਦੇ ਹਾਂ ਦਿੱਤਾ ਤੂੰ ਕਵੀਸ਼ਰਾਂ ਨੂੰ ਮਾਣ ਦਾਤਿਆ ਤੇਰੀ ਰਹਿਮਤ ਨਾ ਸੰਗਤਾ ਚ ਗਾਉਂਦੇ ਹਾਂ ਜੋਰਾਵਾਰ ਫਤੇ ਸਿੰਘ ਛੋਟੇ ਲਾਲ ਜੋਯੋ ਜੋਰਾਵਾਰ ਫਤੇ ਸਿੰਘ ਹਾਂ ਜੋਰਾਵਾਰ ਫਤੇ ਸਿੰਘ ਹਾਂ ਜੋਰਾਵਾਰ ਫਤੇ ਸਿੰਘ ਛੋਟੇ ਲਾਲ ਜੋ ਛੋਟੇ ਲਾਲ ਜੋ ਨੀਹਾਂ ਵਿੱਚ ਖੜ ਕਰ ਗਏ ਕਮਾਲ ਜੋ ਨੀਹਾਂ ਵਿੱਚ ਖੜ ਕਰ ਗਏ ਕਮਾਲ ਜੋ ਫਿਰ ਮਾਤਾ ਗੁਜਰੀ ਦੀ ਜਦੋਂ ਯਾਦ ਆ ਜਾਵੇ ਤੇ ਫਤਿਗੜ ਸੈਬ ਸੀਸ ਨੂੰ ਚਕਾਉਂਦੇ ਹਾਂ ਹਾਂ ਮਾਤਾ ਗੁਜਰੀ ਦੀ ਜਦੋਂ ਯਾਦ ਆmdi ਮਾਤਾ ਗੁਜਰੀ ਦੀ ਜਦੋਂ ਯਾਦ ਆmdi ਫਤਿਹਗੜ੍ਹ ਸਾਹਿਬ ਸੀਸ ਨੂੰ ਚਕਾਉਂਦੇ ਹਾਂ ਦਿੱਤਾ ਤੂੰ ਕਵੀਸ਼ਰਾਂ ਨੂੰ ਮਾਣ ਦਾ ਤਿਆ ਤੇਰੀ ਰਹਿਮਤ ਨਾ ਸੰਗਤਾ ਚ ਗਾਉਂਦੇ ਹਾਂ ਦਿੱਤਾ ਤੂੰ ਕਵੀਸ਼ਰਾਂ ਨੂੰ ਮਾਣ ਦਾ ਤਿਆ ਤੇਰੀ ਰਹਿਮਤ ਨਾ ਸੰਗਤਾ ਚ ਗਾਉਂਦੇ ਹਾਂ ਹਾਂ ਇੱਕ ਛਿਨ ਕਿਤੇ ਦਰਸ਼ ਦਿਖਾ ਦਿਓ ਹੀਰਾ ਸਿੰਘ ਕੋਲੋਂ ਕਵਤਾ ਲਖਾ ਦਿਓ ਹੀਰਾ ਸਿੰਘ ਕੋਲੋਂ ਕਵਤਾ ਲਖਾ ਦਿਓ ਸਰੀ ਸਮੀਤ ਚਰਨਾ ਨ ਲਾ ਲਿਓ ਤੇਰੀ ਦਾਲਤ ਚ ਅਰਜੀ ਲਗਾਉਂਦੇ ਹਾਂ ਦਿੱਤਾ ਤੂੰ ਕਵੀਸ਼ਰਾਂ ਨੂੰ ਮਾਣ ਦਾ ਤਿਆ ਤੇਰੀ ਰਹਿਮਤ ਨਾ ਸੰਗਤਾ ਚ ਗਾਉਂਦੇ ਹਾਂ ਦਿੱਤਾ ਤੂੰ ਕਵੀਸ਼ਰਾਂ ਨੂੰ ਮਾਣ ਦਾ ਤਿਆ ਤੇਰੀ ਰਹਿਮਤ ਨਾ ਸੰਗਤਾ ਚ ਗਾਉਂਦੇ ਹਾਂ ਤੇਰੀ ਰਹਿਮਤ ਨਾ ਸੰਗਤਾ ਚ ਗਾਉਂਦੇ ਹਾਂ ਤੇਰੀ ਰਹਿਮਤ ਨਾ ਸੰਗਤਾਂ ਚ ਗਾਉਂਦੇ ਹਾਂ